ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ, ਬਹੁਤ ਹੀ ਸੋਹਣੇ ਸੋਹਣੇ ਸੂਟ ਆਏ ਹੁੰਦੇ ਨੇ। ਇਹ ਰਹੇਗਾ ਜੀ ਪਿਓਰ ਕਰੇਪ ਦਾ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ, ਨਾਲ ਰਹੇਗਾ ਦੁਪੱਟਾ ਔਰਗੈਂਜ਼ਾ ਦਾ। ਘੇਰੇ ਦੇ ਅੱਗੇ ਬਹੁਤ ਹੀ ਸੋਹਣਾ ਵਰਕ ਰਹੇਗਾ, ਬਹੁਤ ਹੀ ਪਿਆਰੇ ਕਲਰ ਨੇ। ਕੋਈ ਵੀ ਸੂਟ ਤੁਸੀਂ ਲੈ ਸਕਦੇ, ਜਿਹੜਾ ਵੀ ਸੂਟ ਪਸੰਦ ਆਉਂਦਾ ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜੇ ਸੂਟ ਰਹਿਣਗੇ ਪਿਓਰ cambric ਕਾਟਨ ਦਾ ਸੂਟ ਰਹੇਗਾ, ਬਹੁਤ ਹੀ ਪਿਆਰੇ ਪ੍ਰਿੰਟ ਰਹਿਣਗੇ, ਵਰਕ ਕੀਤਾ ਗਿਆ ਹੈ। ਬਾਟਮ ਨਾਲ ਤੁਹਾਨੂੰ ਪਲੇਨ ਮਿਲੇਗੀ, ਸ਼ਿਫੋਨ ਦਾ ਦੁਪੱਟਾ ਮਿਲੇਗਾ। ਅਗਲੇ ਜਿਹੜੇ ਕਲਰ ਨੇ ਇਹ ਵੀ ਤੁਹਾਨੂੰ ਬਹੁਤ ਹੀ ਪਿਆਰੇ ਗਰਮੀਆਂ ਵਾਸਤੇ ਸੂਟ ਮਿਲ ਜਾਣਗੇ, ਲਾਈਟ ਜਿਹੇ ਕਲਰ ਰਹਿਣਗੇ। ਇਹ ਵੀ ਤੁਹਾਨੂੰ ਪਿਓਰ cambric ਕਾਟਨ ਦਾ ਸੂਟ ਮਿਲੇਗਾ, ਐਮਬ੍ਰੋਇਡਰੀ ਕੀਤੀ ਗਈ, ਬਾਟਮ ਨਾਲ ਪਲੇਨ ਮਿਲੇਗੀ, ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। ਅਗਲੇ ਜਿਹੜੇ ਸੂਟ ਰਹਿਣ ਵਾਲੇ ਇਹ ਵੀ ਤੁਹਾਨੂੰ ਮਿਲਣਗੇ ਜੀ ਪਾਰਟੀ ਵੇਅਰ ਸੂਟ ਰਹਿਣਗੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰਾ। ਇਸ ਦੇ ਉੱਪਰ ਹੈਵੀ ਐਮਬ੍ਰੋਇਡਰੀ ਕੀਤੀ ਗਈ, ਹੈਂਡ ਵਰਕ ਦਾ ਕੰਮ ਕੀਤਾ ਗਿਆ, ਵਿਸਕੋਸ ਔਰਗੈਂਜ਼ਾ ਦਾ ਸੂਟ ਰਹੇਗਾ, ਨਾਲ ਰਹੇਗਾ ਦੁਪੱਟਾ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਮਿਲੇਗਾ। ਇਹ ਵੀ ਸੂਟ ਤੁਹਾਨੂੰ ਵਿਸਕੋਸ ਔਰਗੈਂਜ਼ਾ ਦਾ ਮਿਲੇਗਾ, ਹੈਵੀ ਐਮਬ੍ਰੋਇਡਰੀ ਕੀਤੀ ਹੈ, ਹੈਂਡ ਵਰਕ ਦਾ ਕੰਮ ਕੀਤਾ ਗਿਆ, ਰੇਸ਼ਮ ਵਰਕ ਦਾ ਕੰਮ ਕੀਤਾ ਗਿਆ, ਬਾਟਮ ਪਲੇਨ ਮਿਲੇਗੀ, ਨਾਲ ਰਹੇਗਾ ਜੀ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਇਹ ਰਹਿਣਗੇ ਪਿਓਰ cambric ਕਾਟਨ ਦਾ ਸੂਟ ਰਹੇਗਾ, ਪੰਜ ਮੀਟਰ ਦੀ ਕੱਟ ਮਿਲੇਗੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਨਾਲ ਰਹੇਗਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਰਹੇਗਾ, ਪ੍ਰਾਈਸ ਉੱਪਰ ਲੱਗਾ ਹੋਇਆ। ਅਗਲੇ ਜਿਹੜੇ ਸੂਟ ਰਹਿਣਗੇ ਇਹ ਤੁਹਾਨੂੰ ਮਿਲਣਗੇ ਜੀ ਲਖਨਵੀ ਸਟਾਈਲ 'ਚ ਮਿਲਣਗੇ, ਬਹੁਤ ਹੀ ਸੋਹਣੇ ਕਲਰ ਨੇ, ਬਹੁਤ ਹੀ ਪਿਆਰੇ ਪਿਆਰੇ ਇਹਨਾਂ ਵਿੱਚ ਕਲਰ, ਲਾਈਟ ਕਲਰ ਤੁਹਾਨੂੰ ਮਿਲ ਜਾਣਗੇ, ਵਰਕ ਕੀਤਾ ਹੋਇਆ, ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਾ ਤੁਹਾਨੂੰ ਮਲ ਦਾ, ਮਲ ਕਾਟਨ ਦਾ ਦੁਪੱਟਾ ਮਿਲੇਗਾ, ਫੁੱਲ ਐਮਬ੍ਰੋਇਡਰੀ ਕੀਤੀ ਗਈ, ਬਾਟਮ ਦਾ ਨਾਲ ਮਿਲੇਗੀ cambric ਕਾਟਨ ਦੀ। ਇਹ ਵੀ ਤੁਹਾਨੂੰ ਕਾਟਨ ਦਾ ਸੂਟ ਮਿਲੇਗਾ, ਪੂਰਾ ਸੂਟ ਕਾਟਨ ਦਾ ਰਹੇਗਾ, ਨਾਲ ਰਹੇਗਾ ਬਾਟਮ ਵੀ ਕਾਟਨ ਦੀ, ਨਾਲ ਰਹੇਗਾ ਦੁਪੱਟਾ, ਵਰਕ ਕੀਤਾ ਹੋਇਆ ਮਿਲੇਗਾ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।